ਕਿ ਜਿਹੜੇ ਵੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣੂਗਾ, ਪੰਜ ਲੱਖ ਦਾ ਇਨਾਮ ਵਜੋਂ ਪੰਚਾਇਤ ਨੂੰ ਦਿੱਤਾ ਜਾਊਗਾ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ pind Gujjarpura ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ, ਜਦ ਅਕਾਲੀਦੱਲ ਅਤੇ ਬੀਜੇਪੀ ਪਾਰਟੀ ਨੂੰ ਅਲਵਿਦਾ ਕਹਿ ਕੇ ਚਾਲੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਅਕਾਲੀਦੱਲ ਦੇ ਨੰਬਰਦਾਰ ਲਖਬੀਰ ਸਿੰਘ ਬਿੱਟੂ ਅਤੇ ਬਲਵਿੰਦਰ ਸਿੰਘ ਟੀਟਾ ਡਿਪੂ ਵਾਲੇ ਵੀਹ ਪਰਿਵਾਰਾਂ ਸਮੇਤ ਅਤੇ ਬਲਵੰਤ ਸਿੰਘ ਕਾਲਾ ਅਤੇ ਬੀਜੇਪੀ ਪਾਰਟੀ ਨੂੰ ਅਲਵਿਦਾ ਕਹਿ ਕੇ ਵੀਹ ਪਰਿਵਾਰਾਂ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇੱਥੇ ਬੋਲਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਿੰਡਾਂ ਦਾ ਵਿਕਾਸ ਬਿਨਾਂ ਕਿਸੇ ਭੇਦਭਾਵ ਤੋਂ ਕਰਵਾਇਆ ਜਾਵੇਗਾ। ਇੱਥੇ ਹੀ ਬੋਲਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਜੋ ਆਟਾ ਦਾਲ ਸਕੀਮ ਦੇ ਕਾਰਡ ਨਜਾਇਜ਼ ਬਣੇ ਹਨ, ਉਹ ਕੱਟੇ ਜਾਣਗੇ ਅਤੇ ਲੋੜਵੰਦਾਂ ਦੇ ਕਾਰਡ ਨਵੇਂ ਬਣਾਏ ਜਾਣਗੇ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਖਾਸ ਰਿਪੋਰਟ।
ਸਾਡਾ ਭਰਾ ਬਲਵੰਤ ਸਿੰਘ ਕਾਲਾ, ਜਿਹੜੇ ਬੀਜੇਪੀ ਪਾਰਟੀ ਨੂੰ ਛੱਡ ਕੇ ਅੱਜ ਤਕਰੀਬਨ ਵੀਹ ਕੁ ਪਰਿਵਾਰ ਅਕਾਲੀਦੱਲ ਪਾਰਟੀ ਨੂੰ ਛੱਡ ਕੇ ਲੰਬੜਦਾਰ ਸਾਹਿਬ ਦੇ ਲਖਬੀਰ ਸਿੰਘ ਲੰਬੜਦਾਰ ਜੀ, ਇਹਨਾਂ ਦੀ ਯੋਗਦਾਨ ਨਾਲ ਵੀਹ ਪਰਿਵਾਰ, ਤਕਰੀਬਨ ਵੀਹ ਤੋਂ ਬਾਈ ਪਰਿਵਾਰ ਬੀਜੇਪੀ ਨੂੰ, ਵੀਹ ਤੋਂ ਬਾਈ ਪਰਿਵਾਰ ਅਕਾਲੀਦੱਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਧੰਨਵਾਦ ਸਾਡੇ ਭਰਾਵਾਂ ਦਾ, ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪਹਿਰਾ ਦੇਣ ਨੂੰ ਸਾਡੀ ਟੀਮ ਦੇ ਮੈਂਬਰ ਬਣੇ ਨੇ। ਪਿੰਡ ਗੁਜਰਪੁਰੇ ਨੂੰ ਮੈਂ ਅੱਜ ਮੈਂ ਵਚਨ ਦੇ ਕੇ ਜਾਂਦਾ, ਥੋੜ੍ਹੇ ਸਮੇਂ ਤੱਕ ਸਰਪੰਚੀ ਦੀ ਇਲੈਕਸ਼ਨ ਵੀ ਹੈ, ਬੇਨਤੀ ਵੀ ਕਰਕੇ ਜਾਂਦਾ ਕਿ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਤਿਕਾਰਯੋਗ ਸੀਐਮ ਸਾਹਿਬ ਜੀ ਨੇ ਬਹੁਤ ਸੋਹਣੇ ਦੋ ਚਾਰ ਦਿਨ ਪਹਿਲੋਂ ਵਿਚਾਰ ਸਾਂਝੇ ਕੀਤੇ ਸੀ ਸੰਗਤ ਦੇ ਨਾਲ ਕਿ ਜਿਹੜੇ ਵੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣੂਗਾ, ਪੰਜ ਲੱਖ ਦਾ ਇਨਾਮ ਵਜੋਂ ਪੰਚਾਇਤ ਨੂੰ ਦਿੱਤਾ ਜਾਊਗਾ, ਸਕੂਲ ਨੂੰ ਅਪਗ੍ਰੇਡ ਕੀਤਾ ਜਾਊਗਾ, ਪਿੰਡ 'ਚ ਚੰਗਾ ਸਟੇਡੀਅਮ ਬਣਾਇਆ ਜਾਊਗਾ ਔਰ ਜੋ ਵੀ ਪਿੰਡ ਦੀ ਡਿਮਾਂਡ ਹੋਵੇਗੀ, ਪਿੰਡ ਨੂੰ ਸਪੈਸ਼ਲ ਗ੍ਰਾਂਟ ਦੀ ਜਿਹੜੀ ਦੀ ਵੀ ਡਿਮਾਂਡ ਹੋਊਗੀ, ਸਪੈਸ਼ਲ ਡਿਮਾਂਡ ਦਿੱਤੀ ਜਾਊਗੀ। ਤਾਂ ਸੰਗਤ ਨੂੰ ਮੈਂ ਬੇਨਤੀ ਆਪਣੇ ਵੱਲੋਂ ਵੀ ਕਰਦਾ ਵੀ ਏਕਤਾ ਦੇ ਵਿੱਚ ਬਲ ਹੈ। ਪਿੰਡ ਦੀ ਡਿਵੈਲਪਮੈਂਟ ਵਾਸਤੇ ਪਿੰਡ ਦੇ ਵਿੱਚ ਚੰਗਾ ਸਾਫ਼ ਸੁਥਰਾ ਸਾਂਝਾ ਸਰਪੰਚ ਚੁਣਿਆ ਜਾਵੇ, ਜੋ ਪਿੰਡ ਦੇ ਭਲੇ ਵਾਸਤੇ ਸੋਚ ਸਕੇ। ਜਿਹੜੇ ਵੀ ਹੋਰ ਵੀ ਪਿੰਡ ਦੇ ਵਿੱਚ ਸੁਣਨ ਚ ਆ ਰਿਹਾ ਵੀ ਦੋ ਚਾਰ ਪਰਿਵਾਰ ਹੀ ਨੇ ਜਿਹੜੇ ਨਹੀਂ ਆਏ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਪਿੰਡ ਦੇ ਡਿਵੈਲਪਮੈਂਟ ਦੇ ਵਿੱਚ ਯੋਗਦਾਨ ਜ਼ਰੂਰ ਪਾਉਣ।
ਪੰਨੂ ਸਾਹਿਬ, ਜਿਹੜੇ ਆਟਾ ਦਾਲ ਸਕੀਮ ਦੇ ਨਵੇਂ ਕਾਰਡ ਨਹੀਂ ਬਣ ਰਹੇ, ਜਦੋਂ ਕਿ ਪਿਛਲੀਆਂ ਸਰਕਾਰਾਂ ਵੇਲੇ ਕਈ ਵੱਡੇ ਧਨਾਢ ਹੀ ਉਹਨਾਂ ਦੇ ਬਣੇ ਸੀ, ਉਹ ਕੱਟੇ ਜਾਣਗੇ ਜਾਂ ਕਿੱਦਾਂ ਜੀ?
ਵੇਖੋ, ਜੋ ਕੇ ਵਾਈ ਸੀ ਚੱਲ ਰਹੀ ਹੈ, ਬਿਲਕੁਲ ਜੋ ਹੱਲ ਸੀ ਉਹ ਹੱਲ ਲੱਭ ਲਿਆ। ਥੋੜ੍ਹੇ ਸਮੇਂ ਤੱਕ ਕਾਰਡ ਜਿਹੜੇ ਬੇਨਜਾਇਜ਼ ਕਾਰਡ ਬਣੇ ਉਹ ਕੱਟੇ ਜਾਣਗੇ, ਨਵੇਂ ਕਾਰਡ ਇੱਕ ਮਹੀਨੇ ਦਾ ਸਮਾਂ ਸੰਗਤ ਨੂੰ ਦਿੱਤਾ ਜਾਊਗਾ ਨਵੇਂ ਕਾਰਡ ਬਣਨ।
ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਪਾਰਟੀ 'ਚ ਸ਼ਾਮਲ ਹੋਇਆ।
ਤੇ ਪੰਨੂ ਸਾਹਿਬ ਦੀਆਂ ਨੀਤੀਆਂ ਵੇਖ ਕੇ, ਪਿੰਡ ਦਾ ਸਾਰੇ ਬੰਦਿਆਂ ਦਾ ਵੇਖ ਕੇ, ਜੋ ਵੀ ਸਲਾਹ ਤੇ ਇਕੱਠ ਦੇ ਨਾਲ ਆਪਾਂ ਕੋਈ ਵੀ ਕੰਮ ਆ ਕਰਾਂਗੇ ਤੇ ਸਲਾਹ ਨਾਲ ਹੀ ਸਾਰਾ ਕਰਾਂਗੇ।
ਕੀ ਕਾਰਨ ਭਾਜਪਾ ਕਿਉਂ ਛੱਡੀ?
ਜੋ ਆਉਣ ਵਾਲੀ ਸਰਪੰਚੀ ਦੀ ਚੋਣ ਆ, ਉਹ ਵੀ ਕਰਾਂਗੇ ਕੋਸ਼ਿਸ਼ ਕਿ ਸਰਬਸੰਮਤੀ ਨਾਲ ਲੜੀ ਜਾਵੇ ਤੇ ਪਿੰਡ ਦਾ ਫਾਇਦਾ ਹੋਊਗਾ, ਉਹਦੇ ਵਿੱਚ ਵਿਕਾਸ ਹੋਊਗਾ। ਸਾਨੂੰ ਸੀ ਸੀ ਐਮ ਸਾਹਿਬ ਵੱਲੋਂ ਪੰਜ ਲੱਖ ਰੁਪਈਆ ਐਲਾਨ ਹੋਇਆ ਵਾ ਤੇ ਅਸੀਂ ਆਨੇ ਆ ਕਿ ਉਹ ਪਿੰਡ ਨੂੰ ਸਾਰੇ ਜੋ ਵੀ ਸੱਜਣ ਨੇ ਤੇ ਏਕਾ ਕਰਕੇ ਤੇ ਉਹ ਸਕੀਮ ਆਪਣੀ ਲੈਣ।
ਸਰਪੰਚੀ ਦੀ ਚਾਹ ਕਰਕੇ ਟਿਕਟ ਮਿਲ ਜੂਗੀ?
ਕੋਈ ਸਰਪੰਚੀ ਦਾ ਨਹੀਂ, ਕੋਈ ਕਿਸੇ ਚੀਜ਼ ਦਾ ਚਾਅ ਨਹੀਂ ਹੈਗਾ। ਮਹਾਰਾਜ ਨੇ ਬੜਾ ਕੁਛ ਦਿੱਤਾ ਵਾ, ਉੱਤੇ ਹੀ ਆਪਾਂ ਬਹੁਤ ਆ।
ਪੰਜ ਲੱਖ ਤੇ ਉਹਨਾਂ ਨੇ ਕਿਹਾ ਕਿ ਉਸ ਪਿੰਡ ਨੂੰ ਮਿਲਣਾ ਜਿਹਦੇ ਸਰਬਸੰਮਤੀ ਨਾਲ ਸਰਪੰਚ ਬਣੇਗਾ।
ਅਸੀਂ ਤੇ ਜੀ ਸਾਰੇ ਇਕੱਠੇ ਆ ਤੇ ਕੋਈ ਦੋ ਚਾਰ ਪਰਿਵਾਰ ਆ ਜਿਹੜੇ ਨਹੀਂ ਵਿੱਚ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਨਾਲ ਲਵਾਂਗੇ।
ਆਵਾਜ਼ ਆਈ ਤੁਹਾਡੀ ਤੇ ਨਹੀਂ ਆਵਾਜ਼ ਕਿਤੇ?
ਹਾਂਜੀ, ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਚਾਹਵਾਨ ਨਹੀਂ, ਕੋਈ ਮੈਂਬਰੀ ਦੇ, ਕੋਈ ਸਰਪੰਚੀ ਦੇ ਨਹੀਂ ਆਪਾਂ ਨੂੰ।
ਸਰਪੰਚੀ ਵਾਸਤੇ ਆਵਾਜ਼ ਤੇ ਨਹੀਂ ਆ ਗਈ ਸਰਬਸੰਮਤੀ?